ਲਓ ਜੀ, ਪਾਤੜਾਂ ਸ਼ਹਿਰ ਵਿੱਚ ਬ੍ਰਾਂਚ ਖੁੱਲੀ ਹੈ ਦਾ ਮਕੈਨੀਕਲ, ਪਾਤੜਾਂ ਸ਼ਹਿਰ। ਗੱਡੀ ਵਾਸ਼ ਕਰਾਣੀ ਹੈ ਤਾਂ ਉੱਥੇ ਜਾ ਕੇ ਅੰਦਰੋਂ ਪੂਰੀ ਸੀਟ ਸੀਟਾਂ ਤੋਂ ਲੈ ਕੇ ਪੂਰਾ ਅੰਦਰ ਇੰਟੀਰੀਅਰ ਦਾ ਕੰਮ ਪੂਰਾ ਓਕੇ ਹੁੰਦਾ ਹੈ। ਪੂਰਾ ਇੰਜਨ ਤੋਂ ਲੈ ਕੇ ਸਾਰੀ ਸਫਾਈ ਹੁੰਦੀ ਹੈ ਗੱਡੀ ਦੀ। ਕੁੱਲ ਪੈਂਤੀ ਸੌ ਰੁਪਏ ਵਿੱਚ ਮਗਲੈਲ ਚੇਂਜ ਅਤੇ ਹੋਰ ਤਿੰਨ ਚਾਰ ਬੰਦੇ ਗੱਡੀ ਤੇ ਲੱਗੀ ਰਹਿੰਦੇ ਨੇ। ਘੱਟੋ ਘੱਟ ਤਿੰਨ ਚਾਰ ਘੰਟਿਆਂ ਦਾ ਕੰਮ ਹੈ। ਟਾਈਮ ਕੱਢ ਕੇ ਆਓ। ਮੋਬਾਇਲ ਨੰਬਰ ਬੋਰਡ ਦੇ ਉੱਪਰ ਲਿਖਿਆ ਹੋਇਆ ਹੈ, ਕਾਲ ਕਰਕੇ ਜ਼ਰੂਰ ਇੱਕ ਵਾਰ ਟਰਾਈ ਕਰਕੇ ਦੇਖੋ। ਕੁੱਲ ਪੈਂਤੀ ਸੌ ਰੁਪਏ ਵਿੱਚ ਪੂਰਾ ਕੰਮ ਓਕੇ ਹੁੰਦਾ ਹੈ। ਦਾ ਮਕੈਨੀਕਲ ਚੌਂਤੀ ਸੌ ਨੜਿਨਵੇਂ ਰੁਪਈਆਂ ਵਿੱਚ। ਦੇਖੋ, ਆ ਲੱਗ ਰਹੇ ਨੇ ਦੋ ਬੰਦੇ ਉੱਪਰ ਲੱਗੀ ਰਹਿੰਦੇ ਨੇ ਗੱਡੀ ਦੇ ਤਿੰਨ ਘੰਟੇ ਪੂਰਾ। ਚੰਗੀ ਗੱਡੀ ਦੀ ਤਸੱਲੀ ਕਰਕੇ ਭੇਜਦੇ ਹਨ। ਹਰੇਕ ਬੰਦਾ ਆਪਦਾ ਆਪਦਾ ਕੰਮ ਕਰਦਾ ਹੈ। ਸਾਰਿਆਂ ਦੇ ਕੰਮ ਵੰਡੇ ਹੋਏ ਹਨ। ਭਾਫ ਭਾਫ ਅਲੱਗ ਤੋਂ ਵੱਜੀ ਜਾਂਦੀ ਹੈ ਗੱਡੀ ਦੀ। ਅੰਦਰੋਂ ਪੂਰੀ ਇੱਕ ਨੰਬਰ ਗੱਡੀ ਹੁੰਦੀ ਹੈ। ਉੱਪਰ ਚੱਕ ਕੇ ਥੱਲੋਂ ਲੈ ਕੇ ਉੱਪਰ ਤੱਕ ਗੱਡੀ ਦੀ ਪੂਰੀ ਸਫਾਈ ਹੁੰਦੀ ਹੈ। ਸਾਰਾ ਧੋ ਵਾਸ਼ ਵੂਸ਼ ਕਰਕੇ ਗੱਡੀ ਇੱਕ ਨੰਬਰ ਕਰਕੇ ਦਿੰਦੇ ਹਨ। ਗੱਡੀ ਦੱਸਦੀ ਹੈ, ਪੂਰੀ ਗੱਡੀ ਚਮਕਣ ਲੱਗ ਜਾਂਦੀ ਹੈ। A to Z metre we check ਹੁੰਦਾ ਗੱਡੀ ਦਾ ਵੀ ਕਿੰਨੀ ਚੱਲੀ ਹੋਈ ਹੈ ਓਰੀਜਨਲ ਕੰਪਨੀ ਮੁਤਾਬਕ। ਹਾਂਜੀ, ਓਕੇ ਜੀ, ਗੱਡੀ ਪੂਰੀ ਓਕੇ ਕਰਕੇ ਦਿੰਦੇ ਹਨ। ਆਹ ਗੱਡੀ ਆਈ ਤੀ ਸਵਿਫਟ, ਬਹੁਤ ਬੁਰਾ ਹਾਲ ਤੀ। ਹੁਣ ਦੇਖੋ, ਟਾਇਰਾਂ ਤੋਂ ਲੈ ਕੇ ਸਾਰਾ ਉੱਪਰ ਤੱਕ ਬਾਈ ਨੇ ਐਨ ਚਮਕਾ ਤੀ ਗੱਡੀ ਕੱਲੀ ਕੱਲੀ, ਇੱਕ ਦਾਗ ਵੀ ਨਹੀਂ ਰੱਖਿਆ ਗੱਡੀ ਉੱਪਰ। ਆਹ ਬੋਰਡ ਲੱਗ ਰਿਹਾ ਜੀ, ਚੌਂਤੀ ਸੌ ਨੜਿਨਵੇਂ ਰੁਪਈਆਂ ਵਿੱਚ ਆਹ ਸਕੀਮਾਂ ਹਨ ਜੋ ਬੋਰਡ ਤੇ ਦੱਸੀਆਂ ਹੋਈਆਂ ਹਨ। ਨੰਬਰ ਤੇ।